ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਦੱਸੋ, ਤੁਹਾਡਾ ਕੀ ਹਾਲ ਚਾਲ ਹੈ? ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਫਿਰ ਤੋਂ ਇੱਕ ਪਿਆਰਾ ਜਿਹਾ ਵੀਡੀਓ ਲੈ ਕੇ ਆਏ ਹਾਂ, ਜੋ ਕਿ ਹੈ ਬਿਊਟੀ ਦੇ ਉੱਪਰ। ਬਿਊਟੀ ਤਾਂ ਸਾਰਿਆਂ ਨੂੰ ਹੀ ਚਾਹੀਦੀ ਹੁੰਦੀ ਹੈ, ਹਰੇਕ ਭੈਣ ਹੋਵੇ ਜਾਂ ਭਰਾ, ਸਾਰਿਆਂ ਨੂੰ ਹੀ ਇਹ ਹੁੰਦਾ ਹੈ ਕਿ ਉਹਨਾਂ ਦਾ ਫੇਸ ਬਹੁਤ ਵਧੀਆ ਦਿਖਦਾ ਹੋਵੇ, ਅਟਰੈਕਟਿਵ ਦਿਖਦਾ ਹੋਵੇ। ਤੇ ਇਹ ਜਿਹੜਾ ਆਪਾਂ ਅੱਜ ਪੈਕ ਲੈ ਕੇ ਆਏ ਹਾਂ, ਇਹ ਭੈਣ, ਭਰਾ, ਬੱਚਾ ਕੋਈ ਵੀ ਲਾ ਸਕਦਾ ਹੈ, ਪਰ ਪਹਿਲੇ ਦਿਨ ਲਾਣਾ ਹੋਵੇ ਤਾਂ ਟੈਸਟ ਕਰਨਾ ਜ਼ਰੂਰੀ ਹੈ, ਕਿਉਂਕਿ ਇੱਕ ਟਮਾਟਰ ਤੇ ਇੱਕ ਨਿੰਬੂ ਐਵੇਂ ਦੀਆਂ ਚੀਜ਼ਾਂ ਨੇ ਜੋ ਹਰੇਕ ਦੇ ਫੇਸ ਤੇ ਸੂਟ ਨਹੀਂ ਕਰਦੀਆਂ। ਤਾਂ ਇਸ ਕਰਕੇ ਪਹਿਲਾਂ ਪੈਕ ਬਣਾ ਕੇ ਆਪਦੇ ਇੱਥੇ ਥੋੜ੍ਹਾ ਜਿਹਾ ਲਾ ਕੇ ਜਾਂ ਇੱਥੇ ਕਿਸੇ ਵੀ ਜਗ੍ਹਾ ਤੇ ਲਾ ਕੇ ਤੁਸੀਂ ਚੈੱਕ ਜ਼ਰੂਰ ਕਰੋ। 15 ਮਿੰਟ ਤੋਂ ਬਾਅਦ ਦੇਖੋ ਕਿ ਤੁਹਾਨੂੰ ਕੋਈ ਰੈਸ਼ੇਸ, ਕੋਈ ਖੁਜਲੀ, ਕੋਈ ਇਰੀਟੇਟ ਕੁਝ ਹੋ ਤਾਂ ਨਹੀਂ ਰਿਹਾ। ਅਗਰ ਕੋਈ ਐਵੇਂ ਦੀ ਗੱਲ ਹੋਵੇ ਤਾਂ ਤੁਸੀਂ ਅਵੋਇਡ ਕਰੋ, ਫਿਰ ਤੁਸੀਂ ਇਹੋ ਜਿਹੇ ਪੈਕ ਨੂੰ ਨਾ ਲਾਇਆ ਕਰੋ, ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ, ਹਰ ਚੀਜ਼ ਹਰ ਇੱਕ ਵਾਸਤੇ ਨਹੀਂ ਹੁੰਦੀ ਹੈ। ਦੂਸਰੀ ਗੱਲ ਹੈ ਕਿ ਜਿਹੜੀਆਂ ਵੀ ਕੁਦਰਤੀ ਚੀਜ਼ਾਂ ਨੇ, ਬਹੁਤ ਰੇਅਰ ਕੇਸ ਹੀ ਹੁੰਦੇ ਨੇ। ਇੱਕ ਨਿੰਬੂ ਜ਼ਿਆਦਾਤਰ ਹੁੰਦਾ ਹੈ, ਕਈਆਂ ਨੂੰ ਸੂਟ ਨਹੀਂ ਕਰਦਾ, ਬਾਕੀ ਸਾਰੀਆਂ ਚੀਜ਼ਾਂ ਲਗਭਗ ਹਰੇਕ ਨੂੰ ਸੂਟ ਕਰ ਜਾਂਦੀਆਂ ਨੇ। ਕੋਈ ਜ਼ਿਆਦਾ ਐਵੇਂ ਦੀ ਪ੍ਰੋਬਲਮ ਨਹੀਂ ਆਉਂਦੀ ਹੈ ਕਿਸੇ ਨੂੰ। ਤੇ ਤੁਸੀਂ ਟਰਾਈ ਜ਼ਰੂਰ ਕਰ ਲਿਆ ਕਰੋ ਅਗਰ ਕੋਈ ਚੀਜ਼ ਪਹਿਲੀ ਵਾਰ ਖਾ ਰਹੇ ਹੋ। ਅੱਜ ਮੈਂ ਤੁਹਾਨੂੰ ਕੁਝ ਹੋਰ ਵੀ ਟਿਪਸ ਜ਼ਰੂਰ ਦਵਾਂਗੀ ਛੋਟੇ-ਛੋਟੇ, ਜੋ ਕਿ ਮੈਂ ਅਕਸਰ ਆਪਦੀ ਜ਼ਿੰਦਗੀ ਵਿੱਚ ਦਿੰਦੀ ਹਾਂ। ਫਿਰ ਤੁਹਾਨੂੰ ਉਸ ਤੋਂ ਬਾਅਦ ਮੈਂ ਪੈਕ ਬਾਰੇ ਦੱਸਦੀ ਹਾਂ। ਜਿਵੇਂ ਕਿ ਅਗਰ ਆਪਾਂ ਕਦੇ ਕੋਈ ਦਵਾਈ ਡਾਕਟਰ ਤੋਂ ਲੈ ਕੇ ਆਉਂਦੇ ਹਾਂ, ਕਈ ਵਾਰੀ ਮੇਰੇ ਵਰਗੇ ਦੇ ਮਨ 'ਚ ਡਾਊਟ ਆ ਜਾਂਦਾ ਹੈ ਕਿ ਕੋਈ ਗੋਲੀ ਰਿਐਕਸ਼ਨ ਹੀ ਨਾ ਕਰ ਜੇ, ਇਹ ਨਾ ਹੋਏ, ਉਹ ਨਾ ਹੋਵੇ। ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਦਵਾਈ ਲੈਣ ਤੋਂ ਬਾਅਦ ਪਹਿਲੀ ਖੁਰਾਕ ਦਵਾਈ ਦੀ ਖਾਣੀ ਹੋਵੇ, ਉਹ ਤੁਸੀਂ ਦਿਨ ਵਿੱਚ ਖਾਓ, ਰਾਤ ਨੂੰ ਸੌਣ ਲੱਗਿਆ ਨਾ ਖਾਓ, ਕਿਉਂਕਿ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਣੀ ਹੋਵੇ ਤਾਂ ਉਹ ਦਵਾਈ ਦਿਨ ਵਿੱਚ ਖਾਈ ਹੋਵੇ ਤਾਂ ਆਪਾਂ ਜਲਦੀ ਨਾਲ ਕਿਸੇ ਵੀ ਟਰੀਟਮੈਂਟ ਤੱਕ ਪਹੁੰਚ ਸਕਦੇ ਹਾਂ, ਜਲਦੀ ਨਾਲ ਆਪਾਂ ਇਲਾਜ ਕਰਵਾ ਸਕਦੇ ਹਾਂ। ਜਾਗਦੇ ਜਾਗਦੇ ਆਪਾਂ ਨੂੰ ਪਤਾ ਵੀ ਲੱਗ ਸਕਦਾ ਹੈ ਕਿ ਆਪਾਂ ਨੂੰ ਕੋਈ ਚੀਜ਼ ਰਿਐਕਸ਼ਨ ਹੋ ਰਹੀ ਹੈ। ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਨਿੱਕੀਆਂ-ਨਿੱਕੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਆਪਣੇ ਆਪ ਨੂੰ ਬਚਾ ਸਕਦੇ ਹਾਂ ਬਹੁਤ ਚੀਜ਼ਾਂ ਤੋਂ। ਇੱਕ ਹੋਰ ਇਹ ਛੋਟੀ ਜਿਹੀ ਸਲਾਹ ਦੇਣਾ ਚਾਹਾਂਗੀ ਕਿ ਜਿੰਨਾ ਹੋ ਸਕੇ ਬਿਊਟੀ ਪ੍ਰੋਡਕਟ ਹੋਣ ਜਾਂ ਦਵਾਈਆਂ ਹੋਣ, ਉਹਨਾਂ ਤੋਂ ਥੋੜ੍ਹਾ ਦੂਰ ਰਹਿ ਕੇ ਕੋਸ਼ਿਸ਼ ਕਰੋ ਕਿ ਹੋਮ ਟਰੀਟਮੈਂਟ ਨਾਲ ਹੀ ਹਰ ਇੱਕ ਚੀਜ਼ ਦਾ ਇਲਾਜ ਕਰੋ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਨੂੰ ਘਰੇਲੂ ਨੁਸਖੇ ਹੀ ਕਰਨੇ ਚਾਹੀਦੇ ਨੇ, ਉਹ ਭਾਵੇਂ ਦਵਾਈ ਦੇ ਹੋਣ ਜਾਂ ਬਿਊਟੀ ਉੱਪਰ ਹੋਣ ਜਾਂ ਆਪਣੇ ਪੁਰਾਣੇ ਬਜ਼ੁਰਗਾਂ ਦੇ ਕੋਈ ਦਿੱਤੇ ਹੋਈ ਸਲਾਹ ਹੋਵੇ, ਸਭ ਤੋਂ ਪਹਿਲਾਂ ਉਹਨਾਂ ਉੱਤੇ ਹੀ ਤੁਸੀਂ ਅਪਲਾਈ ਕਰਿਆ ਕਰੋ ਆਪਣੇ ਉੱਪਰ ਉਹਨਾਂ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਨੂੰ ਹੀ। ਅਤੇ ਤੁਸੀਂ ਇਹ ਨਾ ਦੇਖਿਆ ਕਰੋ ਕਿ ਅਗਰ ਕੋਈ ਬਹੁਤ ਵੱਡਾ ਸਟਾਰ, ਕੋਈ ਜਾਨੀ ਮਾਨੀ ਹਸਤੀ ਕਿਸੇ ਚੀਜ਼ ਦੀ ਮਸ਼ਹੂਰੀ ਕਰ ਰਹੀ ਹੈ ਤਾਂ ਉਹ ਸੱਚੀ ਹੀ ਬਹੁਤ ਵਧੀਆ ਹੈ। ਐਵੇਂ ਬਿਲਕੁਲ ਨਹੀਂ ਹੁੰਦਾ। ਕਿਸੇ ਦੀ ਦਿੱਤੀ ਹੋਈ ਮਸ਼ਹੂਰੀ 'ਤੇ ਤੁਸੀਂ ਐਵੇਂ ਵਿਸ਼ਵਾਸ ਨਾ ਕਰਿਆ ਕਰੋ, ਕਿਉਂਕਿ ਉਹਨਾਂ ਨੇ ਤਾਂ ਕਰੋੜਾਂ ਰੁਪਏ ਲਏ ਹੁੰਦੇ ਨੇ ਉਸ ਚੀਜ਼ ਦੀ ਮਸ਼ਹੂਰੀ ਕਰਨ ਵਿੱਚ। ਅਸਲੀਅਤ ਵਿੱਚ ਤਾਂ ਉਹਨਾਂ ਨੇ ਆਪਦੇ ਉੱਤੇ ਉਹ ਚੀਜ਼ ਨੂੰ ਅਪਲਾਈ ਹੀ ਨਹੀਂ ਕੀਤਾ ਹੁੰਦਾ। ਅਤੇ ਆਪਣੇ ਵਰਗੇ ਕੁਛ ਭੈਣ ਭਰਾ ਸੋਚ ਲੈਂਦੇ ਨੇ ਕਿ ਉਹ ਵਰਤ ਰਹੇ ਨੇ, ਉਹ ਬੋਲ ਰਹੇ ਨੇ, ਤਾਂ ਸ਼ਾਇਦ ਇਹ ਬਹੁਤ ਵਧੀਆ ਹੈ। ਐਵੇਂ ਬਿਲਕੁਲ ਨਹੀਂ ਹੁੰਦਾ। ਅਤੇ ਉਹਨਾਂ ਦਾ ਬਿਜ਼ਨਸ ਹੁੰਦਾ ਹੈ, ਉਹ ਕਰ ਰਹੇ ਹੁੰਦੇ ਨੇ ਅਤੇ ਆਪਾਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਹਾਂ। ਇਸ ਕਰਕੇ ਮੈਂ ਫਿਰ ਤੋਂ ਕਹਾਂਗੀ ਕਿ ਹਮੇਸ਼ਾ ਪਹਿਲਾਂ ਤੁਸੀਂ ਟਿਪਸ, ਟ੍ਰਿਕਸ, ਆਈਡੀਏ ਇਹੋ ਜਿਹੀਆਂ ਚੀਜ਼ਾਂ ਉੱਤੇ ਪਹਿਲਾਂ ਗੌਰ ਕਰਿਆ ਕਰੋ, ਸੋਚਿਆ ਕਰੋ, ਸਮਝਿਆ ਕਰੋ, ਫਿਰ ਕਿਸੇ ਨਤੀਜੇ 'ਤੇ ਪਹੁੰਚਿਆ ਕਰੋ। ਹਰ ਇੱਕ ਚੀਜ਼ ਦੇ ਮਗਰ ਨਹੀਂ ਲੱਗੀਦਾ, ਕੁਛ ਸੋਚ ਵਿਚਾਰ ਵੀ ਕਰੀਦੀ ਹੈ। ਅਤੇ ਅੱਜ ਦਾ ਹੀ ਆਪਾਂ ਅੱਗੇ ਕਰਦੇ ਹੋਏ ਵੀਡੀਓ ਨੂੰ, ਚਲੋ ਆਓ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕੀ ਚੀਜ਼ਾਂ ਲੈਣੀਆਂ ਨੇ। ਹਾਂਜੀ, ਇੱਥੇ ਆਪਾਂ ਲਿਆ ਹੈ ਇੱਕ ਆਲੂ, ਮੁਲਤਾਨੀ ਮਿੱਟੀ, ਗੁਲਾਬ ਜਲ ਅਤੇ ਟਮਾਟਰ। ਆਪਾਂ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਹੈ। ਅਤੇ ਸਭ ਤੋਂ ਪਹਿਲਾਂ ਆਪਾਂ ਆਲੂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ। ਧੋਣ ਤੋਂ ਬਾਅਦ ਇਹਨੂੰ ਆਪਾਂ ਕ੍ਰੈਸ਼ ਕਰ ਲੈਣਾ ਹੈ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ। ਅਤੇ ਇਹ ਕ੍ਰੈਸ਼ ਕਰਨ ਲਈ ਮੈਂ ਅਲੱਗ ਤੋਂ ਹੀ ਰੱਖਿਆ ਹੋਇਆ ਹੈ। ਆਪਾਂ ਨੂੰ ਬਹੁਤ ਜ਼ਿਆਦਾ ਆਲੂ ਦੇ ਰਸ ਦੀ ਜ਼ਰੂਰਤ ਨਹੀਂ ਹੈ, ਇਸ ਕਰਕੇ ਆਪਾਂ ਇੰਨਾ ਹੀ ਆਲੂ ਕ੍ਰੈਸ਼ ਕਰਾਂਗੇ। ਅਤੇ ਇੱਥੇ ਤੁਸੀਂ ਜਿੰਨਾ ਆਪਾਂ ਨੂੰ ਆਲੂ ਦਾ ਰਸ ਚਾਹੀਦਾ ਹੈ, ਉਹ ਹੱਥ ਨਾਲ ਹੀ ਨਿਕਲ ਆਏਗਾ। ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈ ਕੋਈ ਕੱਪੜੇ ਵਿੱਚ ਜਾਂ ਛਾਨਣੀ ਵਿੱਚ ਕਿਤੇ ਵੀ ਪਾਉਣ ਦੀ। ਤੁਸੀਂ ਹੱਥਾਂ ਨੂੰ ਚੰਗੀ ਤਰ੍ਹਾਂ ਸਭ ਤੋਂ ਪਹਿਲਾਂ ਵਾਸ਼ ਕਰ ਲੈਣਾ ਹੈ। ਜਦੋਂ ਆਪਾਂ ਆਲੂ ਵਾਸ਼ ਕੀਤਾ ਹੈ ਤਾਂ ਤੁਸੀਂ ਹੱਥ ਵੀ ਚੰਗੀ ਤਰ੍ਹਾਂ ਵਾਸ਼ ਕਰ ਲਿਓ, ਕਿਉਂਕਿ ਫੇਸ 'ਤੇ ਲਾਉਣ ਵਾਲੀ ਹਰੇਕ ਚੀਜ਼ ਨੂੰ ਤੁਸੀਂ ਹੱਥ ਧੋ ਕੇ ਹੀ ਬਣਾਓ। ਆਪਾਂ ਨੂੰ ਸਿਰਫ ਇੱਕ ਚਮਚ ਆਲੂ ਦੇ ਰਸ ਦੀ ਜ਼ਰੂਰਤ ਹੈ, ਜੋ ਕਿ ਆਰਾਮ ਨਾਲ ਇਹਦੇ ਵਿੱਚੋਂ ਨਿਕਲ ਗਿਆ ਹੈ। ਅਤੇ ਉਸ ਤੋਂ ਬਾਅਦ ਆਪਾਂ ਨੂੰ 2-3 ਬੂੰਦਾਂ ਟਮਾਟਰ ਦੇ ਰਸ ਦੀ ਜ਼ਰੂਰਤ ਹੈ। ਇੱਥੇ ਮੈਂ ਟਮਾਟਰ ਹੈਗਾ ਸੀ ਮੇਰੇ ਕੋਲ ਹਾਫ, ਤਾਂ ਮੈਂ ਉਹਦੇ ਵਿੱਚੋਂ ਹੀ ਰਸ ਲਵਾਂਗੀ, ਕਿਉਂਕਿ ਮੈਂ ਪਹਿਲਾਂ ਯੂਜ਼ ਕਰਿਆ ਸੀ। ਕੋਈ ਜ਼ਰੂਰੀ ਨਹੀਂ ਹੈ ਕਿ ਅਗਰ ਕੋਈ ਬੀਜ ਵਗੈਰਾ ਆ ਰਿਹਾ ਹੈ ਤਾਂ ਤੁਹਾਨੂੰ ਛਾਣਨ ਦੀ ਜ਼ਰੂਰਤ ਹੈ, ਨਹੀਂ। ਤੁਸੀਂ ਅਗਰ ਕੋਈ ਬੀਜ ਆ ਰਿਹਾ ਹੈ ਤਾਂ ਆਉਣ ਦਵੋ। ਅਤੇ ਟਮਾਟਰ ਦਾ ਰਸ ਤੁਸੀਂ ਉਸ ਟਾਈਮ ਵੀ ਲੈ ਸਕਦੇ ਹੋ ਜਦੋਂ ਤੁਸੀਂ ਟਮਾਟਰ ਸਬਜ਼ੀ ਵਿੱਚ ਪਾਉਣ ਲਈ ਕੱਟ ਕਰਦੇ ਹੋ। ਉਸ ਟਾਈਮ ਤੁਸੀਂ 1-2 ਚਮਚ ਰਸ ਕੱਢ ਸਕਦੇ ਹੋ ਅਤੇ ਬਾਕੀ ਟਮਾਟਰ ਨੂੰ ਤੁਸੀਂ ਆਪਦੀ ਸਬਜ਼ੀ ਵਿੱਚ ਯੂਜ਼ ਕਰ ਸਕਦੇ ਹੋ। ਅਤੇ ਫਿਰ ਤੁਸੀਂ ਲੈਣੀ ਹੈ ਮੁਲਤਾਨੀ ਮਿੱਟੀ। ਢੱਕਣ ਥੋੜ੍ਹਾ ਟਾਈਟ ਹੋ ਗਿਆ ਸੀ।
ਆਪਾਂ ਰਿਕੁਆਇਰਮੈਂਟ ਅਨੁਸਾਰ ਮੁਲਤਾਨੀ ਮਿੱਟੀ ਲੈਣੀ ਹੈ। ਜਿੰਨਾ ਕੁ ਲੇਪ ਆਪਣੇ ਫੇਸ ਤੇ ਲੱਗ ਜਾਏ, ਆਪਾਂ ਨੂੰ ਓਨੀ ਕੁ ਮੁਲਤਾਨੀ ਮਿੱਟੀ ਚਾਹੀਦੀ ਹੈ। ਤੇ ਆਪਾਂ ਥੋੜਾ ਜਿਹਾ ਲੈਣਾ ਹੈ ਗੁਲਾਬ ਜਲ। ਆਪਾਂ ਦੇਖ ਲੈਣਾ ਹੈ ਕਿ ਇਹ ਪੇਸਟ ਬਣ ਰਿਹਾ ਹੈ ਜਾਂ ਥੋੜਾ ਥਿਕ ਹੈ। ਅਗਰ ਆਪਾਂ ਨੂੰ ਲੱਗੇ ਤਾਂ ਫਿਰ ਆਪਾਂ ਗੁਲਾਬ ਜਲ ਦੀਆਂ 2-4 ਬੂੰਦਾਂ ਹੋਰ ਪਾ ਦੇਣੀਆਂ ਨੇ। ਇਹ ਆਪਣਾ ਪੈਕ ਹੈ ਜੋ ਇਹ ਦੋ ਕੰਮ ਕਰੇਗਾ। ਇਹ ਬਲੀਚ ਤੇ ਫੇਸ ਪੈਕ ਦੋਨਾਂ ਦੀ ਜਗ੍ਹਾ ਤੇ ਕੰਮ ਆਏਗਾ, ਕਿਉਂਕਿ ਇਹਦੇ ਵਿੱਚ ਆਲੂ ਤੇ ਟਮਾਟਰ ਨੇ ਤੇ ਉਹ ਬਲੀਚ ਦਾ ਕੰਮ ਕਰਦੇ ਨੇ, ਤੇ ਜਿਹੜੀ ਮੁਲਤਾਨੀ ਮਿੱਟੀ ਹੈ ਉਹ ਆਪਣੇ ਫੇਸ ਨੂੰ ਟਾਈਟ ਕਰਦੀ ਹੈ। ਤੇ ਇਸ ਕਰਕੇ ਆਪਣਾ ਇਹ ਜਿਹੜਾ ਇੱਕ ਫੇਸ ਪੈਕ ਹੈ, ਇਹ 2 ਇਨ 1 ਹੋ ਗਿਆ, ਇਹ ਆਪਣੇ ਦੋ ਕੰਮ ਕਰੇਗਾ। ਤੇ ਹੁਣ ਇਹ ਫੇਸ ਪੈਕ ਬਣ ਕੇ ਹੋ ਗਿਆ ਹੈ ਤਿਆਰ, ਤੇ ਆਪਾਂ ਇਹਨੂੰ ਯੂਜ਼ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਇੱਥੇ ਤੁਹਾਨੂੰ ਪੈਕ ਲਗਾ ਕੇ ਦਿਖਾਉਂਦੇ ਹਾਂ। ਆਪਾਂ ਇੱਥੇ ਹੱਥ ਨਾਲ ਹੀ ਪੈਕ ਲਾ ਰਹੇ ਹਾਂ। ਤੁਸੀਂ ਇਸ ਪੈਕ ਨੂੰ ਗੋਲਾਈ ਵਿੱਚ ਵੀ ਲਾ ਸਕਦੇ ਹੋ, ਥੋੜੀ ਹਲਕੀ ਮਸਾਜ ਵੀ ਹੋ ਜਾਏਗੀ। ਇਸ ਪੈਕ ਨੂੰ ਤੁਸੀਂ ਬਹੁਤ ਪਤਲਾ ਪਤਲਾ ਨਹੀਂ ਲਾਣਾ ਹੈ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖੀਦਾ, ਕੋਈ ਵੀ ਪੈਕ ਹੋਵੇ ਉਹਨੂੰ ਫੁੱਲ ਡਰਾਈ ਨਹੀਂ ਕਰੀਦਾ। ਸੈਮੀ ਡਰਾਈ ਤੇ ਹਰੇਕ ਪੈਕ ਨੂੰ ਹਟਾ ਦਿਆ ਕਰੋ। ਹਲਕਾ ਗੋਲਾਈ ਵਿੱਚ ਵਾਸ਼ ਮਸਾਜ ਤੋਂ ਬਾਅਦ ਉਹਨੂੰ ਹਟਾ ਦਿਆ ਕਰੋ। ਇੱਥੇ ਆਪਾਂ ਪੂਰੇ ਫੇਸ ਤੇ ਪੈਕ ਲਾ ਲਿਆ ਹੈ ਤੇ ਹੁਣ ਆਪਾਂ ਇਹਨੂੰ ਡਰਾਈ ਹੋਣ ਤੱਕ ਕਰਦੇ ਹਾਂ ਇੰਤਜ਼ਾਰ। ਆਪਾਂ ਇਹਨੂੰ ਪੂਰਾ ਨਹੀਂ ਸੁਖਾਣਾ ਹੈ। ਹਾਂਜੀ, ਇੱਥੇ ਆਪਾਂ ਫੇਸ ਵਾਸ਼ ਕਰਕੇ ਆ ਗਏ ਹਾਂ। ਆਪਾਂ ਕਰੀਬ 8 ਤੋਂ 9 ਮਿੰਟ ਦੇ ਵੇਟ ਤੋਂ ਬਾਅਦ ਆਪਣਾ ਫੇਸ ਵਾਸ਼ ਕਰਿਆ ਹੈ। ਤੇ ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਆਪਣੇ ਫੇਸ ਨੂੰ ਆਰਾਮ ਨਾਲ ਪੂੰਝ ਲੈਣਾ ਹੈ। ਬਹੁਤ ਜ਼ੋਰ ਦੀ ਘਸਾ ਕੇ ਕਦੇ ਵੀ ਫੇਸ ਨੂੰ ਨਾ ਪੂੰਝਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਫੇਸ ਵਾਸ਼ ਵੀ ਤਰੀਕੇ ਨਾਲ ਕਰਿਆ ਕਰੋ। ਕਦੇ ਵੀ ਫੇਸ ਵਾਸ਼ ਐਵੇਂ ਨੀਚੇ ਨੂੰ ਜ਼ੋਰ ਦੀ ਰਬ ਕਰਕੇ ਸਕਿਨ ਬਿਲਕੁਲ ਨਾ ਕਰਿਆ ਕਰੋ।
ਫੇਸ ਵਾਸ਼ ਹਮੇਸ਼ਾ ਤੁਸੀਂ ਨੀਚੇ ਤੋਂ ਉੱਪਰ ਨੂੰ ਐਵੇਂ ਕਰਿਆ ਕਰੋ, ਇਹਦੇ ਨਾਲ ਆਪਣਾ ਫੇਸ ਲਟਕਦਾ ਨਹੀਂ ਹੈ। ਅਗਰ ਤੁਸੀਂ ਹਮੇਸ਼ਾ ਉੱਪਰੋਂ ਨੀਚੇ ਨੂੰ ਫੇਸ ਵਾਸ਼ ਕਰਦੇ ਹੋ ਤਾਂ ਤੁਹਾਡੀ ਜੋ ਸਕਿਨ ਹੈ ਉਹ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦੀ ਹੈ। ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਤੇ ਇਸ ਤਰ੍ਹਾਂ ਆਪਾਂ ਆਪਣੀ ਸਕਿਨ ਦੀ ਲੰਬੇ ਟਾਈਮ ਤੱਕ ਕੇਅਰ ਕਰ ਸਕਦੇ ਹਾਂ। ਤੇ ਆਪਾਂ ਜਲਦੀ ਹੀ ਫਿਰ ਮਿਲਾਂਗੇ ਤੁਹਾਨੂੰ ਕਿਸੇ ਅਗਲੇ ਵੀਡੀਓ ਦੇ ਵਿੱਚ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਆਸ਼ਾ ਕਰਦੇ ਹਾਂ ਕਿ ਸਾਡੀਆਂ ਵੀਡੀਓਜ਼ ਨਾਲ ਤੁਹਾਡਾ ਟਾਈਮ ਬਿਲਕੁਲ ਵੀ ਵੇਸਟ ਨਾ ਹੁੰਦਾ ਹੋਵੇਗਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਵਾਸਤੇ ਚੰਗੀ ਤੇ ਸੱਚੀ ਜਾਣਕਾਰੀ ਲੈ ਕੇ ਆਈਏ। ਇੱਧਰੋਂ ਉੱਧਰੋਂ ਕਿਤੋਂ ਵੀ ਦੇਖ ਕੇ, ਨਕਲ ਮਾਰ ਕੇ ਜਾਂ ਕੁਛ ਕਰਕੇ ਫੇਕ ਵੀਡੀਓਜ਼ ਨਾ ਬਣਾਈਏ ਕਦੇ ਵੀ, ਤਾਂ ਕਿ ਇਸ ਤਰ੍ਹਾਂ ਦੀ ਚੀਜ਼ ਨਾਲ ਕਿਸੇ ਨੂੰ ਕਦੇ ਕੋਈ ਹਾਨੀ ਪਹੁੰਚੇ। ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰੀਏ। ਜੋ ਹੱਡ ਬੀਤੀਆਂ ਨੇ, ਜੋ ਸੱਚਾਈਆਂ ਨੇ, ਸਿਰਫ ਉਹੀ ਤੇ ਉਹੀ ਆਪਾਂ ਤੁਹਾਡੇ ਸਾਹਮਣੇ ਰੱਖੀਏ। ਫਿਰ ਮਿਲਦੇ ਹਾਂ ਤੁਹਾਨੂੰ ਅਗਲੇ ਕਿਸੇ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।